ਆਇਆ ਹਾਂ, ਇੱਥੇ ਆ ਕੇ ਮੈਂ ਆਪਣੇ ਆਪ ਨੂੰ ਕਿਸ ਤਰ੍ਹਾਂ ਪਛਾਣਨਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਗੱਲ ਦੀ ਸੋਝੀ ਗੁਰੂ ਪਾਸੋਂ ਹੁੰਦੀ ਹੈ। ਗੁਰੂ ਕੋਲ ਜਾਇਆ, ਗੁਰੂ ਦੀ ਸ਼ਰਨ ਵਿੱਚ ਬੈਠਿਆ, ਗੁਰੂ ਜੀ ਦੇ ਉਪਦੇਸ਼ ਸੁਣਿਆ, ਸਾਡਾ ਜਿਹੜਾ ਮਨ ਹੈ ਉਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ, ਇਸ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਪਰ ਦੂਜੇ ਪਾਸੇ ਕਹਿੰਦੇ ਨੇ, ਜੇ ਮੈਂ ਨਕਾਰਾਤਮਕ ਭਾਵ ਨੈਗੇਟਿਵ ਲੋਕਾਂ ਦੀ ਸੰਗਤ ਵਿੱਚ ਰਹਿੰਦਾ ਹਾਂ, ਭਾਵ ਉਸ ਭੈੜੇ ਲੋਕਾਂ ਦੀ ਕੁਲ ਵਿੱਚ ਰਹਿੰਦਾ ਜਿਸ ਪਿੰਡ ਦੇ ਵਿੱਚ ਸਾਰੇ ਹੀ ਭੈੜੇ ਲੋਕ ਹੋਣ, ਜਿਸ ਪਿੰਡ ਵਿੱਚ ਸਾਰੇ ਹੀ ਬੇਈਮਾਨ ਲੋਕ ਹੋਣ, ਜਿਸ ਪਿੰਡ ਵਿੱਚ ਸਾਰੇ ਹੀ ਠੱਗ ਹੋਣ, ਜਿਸ ਪਿੰਡ ਵਿੱਚ ਸਾਰੇ ਮਨਮੁਖ ਹੋਣ। ਕਬੀਰ ਸੰਤਨ ਕੀ ਚੁੰਗੀਆ ਭਲੀ, ਪਠ ਕੁਸਤੀ ਗਾਉ।